ਇੱਕ ਅਫਸਰ ਆਇਆ ਵੀਰ ਜੀ ਦੱਸਣ, ਉਹ ਕਹਿੰਦੇ, ਜੀ ਅਸੀਂ ਇੱਕ ਬਜ਼ੁਰਗ ਤੁਹਾਡੇ ਕੋਲ ਛੱਡ ਕੇ ਜਾਣਾ ਹੈ। ਕਹਿੰਦੇ, ਬਜ਼ੁਰਗ ਕੌਣ ਹੈ? ਕਹਿੰਦੇ, ਮੇਰਾ ਪਿਤਾ ਹੈ। ਕਹਿੰਦੇ, ਘਰ ਰੱਖੋ ਬਾਪੂ ਜੀ ਨੂੰ, ਤੁਸੀਂ ਐਡੇ ਵੱਡੇ ਅਫਸਰ ਜੇ। ਕਹਿੰਦੇ, ਨਹੀਂ ਜੀ, ਉਹ ਕਦੀ ਬੇਟੈਮੀ ਚਾਹ ਮੰਗ ਲੈਂਦੇ ਨੇ, ਬੇਟੈਮੀ ਖਾਣਾ ਮੰਗ ਲੈਂਦੇ ਨੇ। ਭਾਈ ਸ਼ਮਸ਼ੇਰ ਸਿੰਘ, ਉਹਨਾਂ ਨੇ ਉਸ ਅਫਸਰ ਨੂੰ ਕਿਹਾ, ਜਦੋਂ ਤੁਸੀਂ ਛੋਟੇ ਹੋਵੋਗੇ, ਪਤਾ ਨਹੀਂ ਕਿੰਨੀ ਵਾਰੀ ਤੁਸੀਂ ਖਾਣਾ ਮੰਗਦੇ। ਬੱਚਾ ਕਿੰਨੀ ਵਾਰ ਮੰਗਦਾ ਜੀ ਦਿਹਾੜੀ 'ਚ ਭੈਣੋ? ਕਈ ਵਾਰੀ ਅਜੇ ਖਵਾ ਕੇ ਹਟਦੇ ਹੋ, ਤੁਹਾਡਾ ਰੈਸਟ ਕਰਨ ਦਾ ਟਾਈਮ ਆਉਂਦਾ, ਬੱਚਾ ਫੇਰ ਕਹਿੰਦਾ, ਮੰਮੀ ਕੁਝ ਖਾਣਾ। ਤੁਸੀਂ ਉੱਠ ਕੇ ਦਿੰਦੀਆਂ ਹੋ ਨਾ ਵੀ ਬੱਚੇ ਨੂੰ ਖਾਣਾ ਬਣਾ ਕੇ ਦਈਏ। ਪਿਤਾ ਬੈਠੇ ਨੇ, ਬਜ਼ੁਰਗ ਬੈਠੇ ਨੇ, ਵੱਡੀ ਉਮਰ ਦੇ ਬੈਠੇ, ਕਈ ਵਾਰੀ ਬੱਚਾ ਚੀਜ਼ ਮੰਗਦਾ, ਪਿਓ ਦੀ ਜੇਬ ਇਜਾਜ਼ਤ ਨਹੀਂ ਦਿੰਦੀ ਕਿ ਮੈਂ ਬੱਚੇ ਨੂੰ ਆਹ ਚੀਜ਼ ਲੈ ਕੇ ਦੇਵਾਂ, ਪਰ ਔਖਾ ਹੋ ਕੇ ਵੀ ਬੱਚੇ ਨੂੰ ਚੀਜ਼ ਲੈ ਕੇ ਦਿੰਦਾ। ਪਰ ਜਦੋਂ ਬੱਚੇ ਦੇ ਕੋਲ ਚਾਰ ਛਿੱਲੜ ਆਏ, ਬਾਪ ਨੇ ਕਿਤੇ ਬੇਟੈਮੀ, ਬੇਟੈਮੀ ਕਾਹਦੀ, ਕਿਤੇ ਇੱਕ ਦੀ ਜਗ੍ਹਾ ਦੋ ਵਾਰ ਮੰਗ ਲਈ ਹੋਊ ਚਾਹ। ਤੇ ਅੱਗੇ ਅਫਸਰ ਸਾਹਿਬ ਕਹਿੰਦੇ ਨੇ, ਸਾਡੇ ਬੱਚੇ ਵੀ ਡਿਸਟਰਬ ਹੋ ਰਹੇ ਨੇ ਮੇਰੇ ਪਿਤਾ ਜੀ ਤੋਂ, ਦਾਦਾ ਜੀ ਤੋਂ। ਆਪਣੇ ਬੱਚਿਆਂ ਸਾਹਮਣੇ ਨਾ ਆਪਣੀ ਸੱਸ ਆਪਣੇ ਸਹੁਰੇ ਨਾਲ ਬੋਲਣ ਲੱਗਿਆਂ ਸੋਚਿਓ ਜ਼ਰੂਰ ਇੱਕ ਵਾਰ। ਆਪਣੇ ਮਾਤਾ ਪਿਤਾ ਨਾਲ ਬੋਲਣ ਲੱਗਿਆਂ ਇੱਕ ਵਾਰ ਜ਼ਰੂਰ ਸੋਚਿਓ, ਤੁਹਾਡੀ ਧੀ ਤੇ ਤੁਹਾਡਾ ਪੁੱਤ ਤੁਹਾਨੂੰ ਵੇਖ ਰਹੇ ਨੇ। ਇੱਕ ਵਾਰ ਜ਼ਰੂਰ ਸੋਚਿਓ, ਸਾਡਾ ਸਮਾਜ ਕਿੱਧਰ ਨੂੰ ਤੁਰ ਪਿਆ ਤੇ ਇਹ ਤਰਸਯੋਗ ਹਾਲਤ ਹੈ। ਕਈ ਵਾਰੀ ਨਾ ਮਾਂ ਤੇ ਮਾਂ ਦੇ ਨਾਲ ਬੱਚਾ ਲੜ ਪੈਂਦਾ ਹੈ। ਐਸੇ ਐਸੇ ਬੱਚੇ ਵੀ ਹੈਗੇ ਆ, ਹੱਥ ਵੀ ਚੱਕਣ ਤੱਕ ਜਾਂਦੇ ਆ ਆਪਣੀਆਂ ਮਾਵਾਂ ਤੇ। ਮਾਂ ਦੇ ਮੂੰਹ ਚੋਂ ਕਿਤੇ ਗੁੱਸੇ 'ਚ ਸ਼ਬਦ ਵੀ ਨਿਕਲ ਜਾਏ ਨਾ ਵੀ ਇਹਦੇ ਨਾਲੋਂ ਤੂੰ ਜੰਮਦਾ ਹੀ ਨਾ, ਤੂੰ ਦੁਨੀਆ ਤੇ ਆਉਂਦਾ ਹੀ ਨਾ, ਜਾਂ ਜੰਮਦਾ ਹੀ ਮਰ ਜਾਂਦਾ। ਇਹ ਸ਼ਬਦ ਬੋਲਣ ਤੋਂ ਬਾਅਦ ਨਾ ਮਾਂ ਪਰਾਂ ਜਾ ਕੇ ਪਤਾ ਕੀ ਆਂਹਦੀ ਆ? ਕਹਿੰਦੀ, ਰੱਬਾ, ਗੁੱਸੇ 'ਚ ਕਹਿ ਬੈਠੀ ਆਂ, ਕਿਤੇ ਇਦਾਂ ਕਰ ਨਾ ਦਈਂ। ਮਾਂ ਦਾ ਦਿਲ ਵੇਖੋ, ਅਤਿਆਚਾਰ ਸਹਿ ਕੇ ਵੀ ਆਪਣੇ ਮੂੰਹ ਦੇ ਵਿੱਚੋਂ ਆਪਣੇ ਪੁੱਤ ਪ੍ਰਤੀ ਕੌੜਾ ਸ਼ਬਦ ਨਹੀਂ ਬੋਲਦੀ। ਮਾਂ ਬਾਪ ਸਖਤ ਵੀ ਬੋਲਣ ਨਾ, ਗੁੱਸੇ 'ਚ ਵੀ ਬੋਲਣ, ਤੇ ਉਹਨਾਂ ਦੇ ਗੁੱਸੇ ਦੀਆਂ ਕਹੀਆਂ ਹੋਈਆਂ ਗੱਲਾਂ ਨੂੰ ਵੀ ਝੋਲੀ 'ਚ ਪਾਉਣਾ ਚਾਹੀਦਾ ਹੈ। ਚੇਤਾ ਰੱਖਿਓ ਤੇ ਗੁੱਸਾ ਨਾ ਮਨਾਇਓ। ਜਿਹੜਾ ਮਾਂ ਬਾਪ ਦਾ ਨਹੀਂ ਬਣਿਆ, ਉਹ ਗੁਰੂ ਦਾ ਵੀ ਨਹੀਂ ਬਣ ਸਕਦਾ। ਜਿਹੜਾ ਮਾਂ ਬਾਪ ਦਾ ਨਹੀਂ ਨਾ ਬਣਿਆ, ਉਹ ਇੱਥੇ ਮੱਥਾ ਟੇਕੇ ਨਾ ਟੇਕੇ, ਗੁਰੂ ਕਹਿੰਦਾ ਤੂੰ ਤੇ ਉਹ ਕਮਲਿਆ, ਜਿਸ ਕਮਰੇ 'ਚ ਇੱਕ ਰਾਤ ਰਹੀਏ, ਸਵੇਰੇ ਉੱਠ ਕੇ ਕਮਰੇ ਦਾ ਵੀ ਧੰਨਵਾਦ ਕਰਦਾ, ਤੈਨੂੰ ਤੇ 9 ਮਹੀਨੇ ਕੁੱਖ 'ਚ ਰੱਖਿਆ ਮਾਂ ਨੇ। ਤੇਰਾ ਤਪ ਤਾਂ ਤੇਰੀ ਮਾਂ ਨੇ ਕੀਤਾ। ਦਸੰਬਰ ਜਨਵਰੀ ਦਾ ਮਹੀਨਾ ਸੀ, ਤੂੰ ਪਿਸ਼ਾਬ ਕਰ ਦਿੰਦਾ ਸੀ, ਮਾਂ ਗਿੱਲੇ ਥਾਂ ਤੇ ਪੈਂਦੀ ਸੀ। ਆਹ ਤਾਂ ਹੁਣ ਡਾਈਪਰ ਆ ਗਏ, ਅਗਲੀ ਪੀੜ੍ਹੀ ਨੂੰ ਤਾਂ ਸੌਖਾ ਹੋ ਗਿਆ। ਉਹਨਾਂ ਮਾਵਾਂ ਨੂੰ ਪੁੱਛ ਕੇ ਵੇਖੋ ਜਿਨ੍ਹਾਂ ਦੇ ਬਿਸਤਰੇ ਗਿੱਲੇ ਕਰ ਦਿੰਦੇ ਸੀ ਜਵਾਕ। ਮਾਂ ਵਿਚਾਰੀ, ਉਦੋਂ ਬਿਸਤਰੇ ਵੀ ਇੰਨੇ ਵਧੀਆ ਨਹੀਂ ਸੀ ਹੁੰਦੇ, ਨਾ ਇੰਨੇ ਸਾਧਨ ਹੀ ਹੈਗੇ ਸੀ। ਵਿਚਾਰੀਆਂ ਗਿੱਲਿਆਂ ਥਾਵਾਂ ਤੇ ਪੈ ਕੇ ਬੱਚਿਆਂ ਨੂੰ ਸੁੱਕਿਆਂ ਥਾਵਾਂ ਤੇ ਪਾ ਕੇ ਪਾਲਦੀਆਂ ਰਹੀਆਂ। ਅਸੀਂ ਦੇਣ ਦੇ ਸਕਦੇ ਜੀ ਕਦੀ ਆਪਣੇ ਮਾਂ-ਬਾਪ ਦਾ? ਭਾਗਾਂ ਵਾਲੀਆਂ ਮਾਵਾਂ ਤੇ ਭਾਗਾਂ ਵਾਲੇ ਬੱਚੇ ਨੇ ਜਿਹੜੇ ਵਿਆਹ ਤੋਂ ਬਾਅਦ ਵੀ ਆਪਣੇ ਮਾਂ-ਬਾਪ ਨਾਲ ਦੁੱਖ ਸੁੱਖ ਸਾਂਝਾ ਕਰਦੇ ਤੇ ਫੋਲਦੇ ਨੇ।
ਜਿਹੜੇ ਆਪਣੀ ਮਾਂ ਦੇ ਮੰਜੇ ਤੇ ਬਹਿ ਕੇ, ਆਪਣੇ ਬਾਪੂ ਦੇ ਮੰਜੇ ਤੇ ਬਹਿ ਕੇ ਸਵੇਰੇ ਉੱਠ ਕੇ ਪੁੱਛਣ, "ਬਾਪੂ, ਕੀ ਹਾਲ ਹੈ? ਅੱਖਾਂ ਠੀਕ ਨੇ? ਨਿਗਾਹ ਠੀਕ ਹੈ?" ਉਹ ਬਜ਼ੁਰਗ ਵੀ ਭਾਗਾਂ ਵਾਲੇ ਨੇ ਜਿਨ੍ਹਾਂ ਦੇ ਬੱਚੇ ਉਹਨਾਂ ਦੇ ਨਾਲ ਗੱਲਾਂ ਬਾਤਾਂ ਕਰਦੇ ਨੇ। ਅਮੀਰੀ ਇਸ ਗੱਲ ਵਿੱਚ ਹੈ। ਅਮੀਰੀ ਵੱਡੀਆਂ ਕੋਠੀਆਂ ਤੇ ਜ਼ਮੀਨਾਂ ਜਾਇਦਾਦਾਂ ਵਿੱਚ ਨਹੀਂ ਹੈ। ਉਹ ਤੇ ਬੜੀਆਂ ਲੋਕਾਂ ਕੋਲ ਹੈਗੇ ਨੇ, ਬੜਾ ਲੋਕਾਂ ਕੋਲ ਪੈਸਾ ਹੈ ਜੀ, ਪੈਸੇ ਦੀ ਕਮੀ ਥੋੜ੍ਹਾ ਕਿਤੇ। ਜਿੰਨਾ ਮਰਜ਼ੀ ਹੋਵੇ, ਨਾਲ ਥੋੜ੍ਹਾ ਲੈ ਕੇ ਜਾਣਾ। ਲਈ ਲੰਗੋਟੀ ਤੋੜ, ਬਾਬੇ ਕਬੀਰ ਨੇ ਕਿਹਾ ਤੇ ਹੈਗਾ। ਪੁਰਾਣੇ ਸਮੇਂ 'ਚ ਲੋਕੀ ਨਾ ਲੱਕ ਦੇ ਨਾਲ ਇੱਕ ਕੱਪੜਾ ਬੰਨ੍ਹਦੇ ਹੁੰਦੇ ਸੀ, ਉਹਦੇ ਵਿੱਚ ਪੈਸੇ ਵਲੇਟ ਕੇ ਬੰਨ੍ਹਦੇ ਹੁੰਦੇ ਸੀ। ਆਮ ਆਦਤ ਹੁੰਦੀ ਸੀ ਵੀ ਇਹ ਨਾਲ 24 ਘੰਟੇ ਨਾਲ ਰੱਖਣੇ ਆ। ਤੇ ਜਦੋਂ ਬੰਦੇ ਦੀ ਡੈਥ ਹੁੰਦੀ, ਸਭ ਤੋਂ ਪਹਿਲਾਂ ਲੰਗੋਟੀ ਖੋਲ੍ਹਦੇ ਸੀ ਅਗਲੇ। ਕਈਆਂ ਨੂੰ ਆਦਤ ਹੁੰਦੀ ਨਾ ਆਪਣੇ ਪਰਸ ਵਿੱਚ ਨੁੱਕਰ 'ਚ ਪੈਸੇ ਰੱਖਣ ਦੀ, ਉਹ ਸਭ ਤੋਂ ਪਹਿਲਾਂ ਅਗਲੇ ਪਰਸ ਹੀ। ਤੂੰ ਜਿੰਨਾ ਮਰਜ਼ੀ ਸੋਨਾ ਪਾਈ ਜਾ, ਜਿੰਨੀਆਂ ਮਰਜ਼ੀ ਮੁੰਦਰੀਆਂ ਪਾ, ਜਦੋਂ ਤੈਨੂੰ ਵੈਂਟੀਲੇਟਰ ਤੇ ਪਾਉਣ ਦੀ ਤਿਆਰੀ ਹੋਈ, ਸਭ ਤੋਂ ਪਹਿਲਾਂ ਅਗਲਿਆਂ ਉਹ ਸਮਾਨ ਲਾਹੁਣਾ ਹੈ।